ਹਾਂਜੀ, ਅੱਜ ਅਸੀਂ ਜ਼ਿਲ੍ਹਾ ਮੋਗਾ ਦੇ ਪਿੰਡ ਨਿਧਾਂ ਵਾਲੇ ਵਿਖੇ ਪਹੁੰਚੇ ਹਾਂ। ਇੱਥੇ ਭੈਣ ਜੀ ਹਰਪ੍ਰੀਤ ਕੌਰ, ਚਿੜੀਆਂ ਵਾਲੇ ਭੈਣ ਜੀ ਜਿਹੜੇ ਹੈਗੇ ਆ, ਉਹਨਾਂ ਦੇ ਘਰ ਪਹੁੰਚੇ ਆ। ਉਹਨਾਂ ਦੇ ਬੇਟੇ ਦਾ ਅੱਜ ਬਰਥਡੇ ਹੈਗਾ ਸੀ। ਭੈਣ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਤੇ ਅੱਜ ਤੁਹਾਡੇ ਬੇਟੇ ਦਾ ਬਰਥਡੇ ਆ, ਬਹੁਤ ਬਹੁਤ ਮੁਬਾਰਕਾਂ ਭੈਣ ਜੀ।
ਬਾਈ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਚੱਲ ਕੇ ਆਏ ਹਨਾ ਤੇ ਮੇਰੇ ਨਿਮਾਣੀ ਜਿਹੀ ਦੇ ਘਰੇ ਆਏ ਹਨਾ। ਮੈਨੂੰ ਬੜੀ ਖੁਸ਼ੀ ਆ ਵੀ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਸਾਡੇ ਘਰੇ ਆਉਣ।
ਚਲੋ, ਇਹ ਤੁਹਾਡਾ ਵਡੱਪਣ ਆ ਜੀ। ਅਸੀਂ ਤੁਹਾਨੂੰ ਫੇਸਬੁੱਕ 'ਤੇ ਦੇਖਦੇ ਰਹਿੰਦੇ, ਤੁਸੀਂ ਬਹੁਤ ਸੇਵਾ ਕਰਦੇ ਆ ਚਿੜੀਆਂ ਦੀ।
Thank you ਬਾਈ।
ਤੇ ਅੱਜ ਮੈਂ ਦੇਖਿਆ ਤੁਸੀਂ ਆਲ੍ਹਣਿਆਂ ਵਾਲਾ ਪ੍ਰੋਜੈਕਟ ਆ ਜਿਹੜਾ ਉਹ ਵਿੰਡਿਆ ਪਿੰਡ ਦੇ ਵਿੱਚ।
ਹਾਂਜੀ।
ਤੇ ਇਹ ਤੁਸੀਂ ਆਪਣੇ ਬੇਟੇ ਦੇ ਬਰਥਡੇ 'ਤੇ ਵਿੰਡਿਆ। ਇਹ ਤੁਸੀਂ ਕਿਹਨਾਂ ਨਾਲ ਗੱਲ ਕੀਤੀ ਇਹਦੇ ਲਈ?
ਬਾਈ ਜੀ, ਮੈਨੂੰ ਬੜਾ ਸ਼ੌਂਕ ਸੀਗਾ ਪੰਛੀਆਂ ਦਾ। ਮੈਂ 12-13 ਸਾਲ ਤੋਂ ਮੈਂ ਚਿੜੀਆਂ ਨੂੰ ਸੰਭਾਲਿਆ ਹੋਇਆ ਇਹ ਮੈਨੂੰ ਆਏ ਅਗਲੀ ਪੀੜ੍ਹੀ ਨੂੰ ਦਿਖਾਉਣ ਵਾਸਤੇ।
ਅੱਛਾ ਜੀ। ਅੱਛਾ ਜੀ।
ਇੱਧਰ ਬਾਈ ਆਪਣੇ ਸੰਦੀਪ ਸਿੰਘ ਧੌਲਾ ਜੀ ਬੈਠੇ ਆ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਇਹਨਾਂ ਤੋਂ ਆਪਾਂ ਨੂੰ ਬੜੀ ਮੋਟੀਵੇਸ਼ਨ ਮਿਲੀ ਆ। ਤੇ ਜਦੋਂ ਦਾ ਬਾਈ ਜੀ ਨਾਲ ਆਪਣਾ ਰਾਬਤਾ ਕਾਇਮ ਹੋਇਆ ਇਹ ਤੇ ਬਸ ਆਪਣੇ ਹੌਸਲੇ ਬੁਲੰਦ ਆ।
ਅੱਛਾ ਅੱਛਾ। ਹਾਂ।
ਆਪਾਂ ਹੁਣ ਬਸ ਹਰੇਕ ਵੀ ਚਿੜੀਆਂ ਬਿਨਾਂ ਬਨੇਰੇ ਨਹੀਂ ਸੁੰਨੇ ਰਹਿਣ ਦੇਣੇਗੇ ਤੇ ਨਾ ਹੀ ਧੀਆਂ ਬਿਨਾਂ ਵਿਹੜੇ। ਹੁਣ ਧੀਆਂ ਦੀ ਵੀ ਕਦਰ ਆ ਤੇ ਚਿੜੀਆਂ ਦੀ ਵੀ, ਚਿੜੀਆਂ ਹੁਣ ਆਪਾਂ ਹਰੇਕ ਦੇ ਬਨੇਰੇ ਤੇ ਕਰ ਦੇਣੀਆਂ। ਅੱਜ ਪਿੰਡ ਵਿੱਚ ਆਪਾਂ ਆਲ੍ਹਣੇ ਲਾ ਤੇ ਚਿੜੀਆਂ ਹੀ ਚਿੜੀਆਂ ਹੋ ਜਾਣੀਆਂ।
ਹਾਂਜੀ, ਮੈਂ ਵੀ ਤੁਹਾਡੀ ਮੁਹਿੰਮ ਦਾ ਹਿੱਸਾ ਬਣਿਆ, ਪਰ ਮੈਨੂੰ ਬਹੁਤ ਵਧੀਆ ਲੱਗਿਆ ਪਿੰਡ ਦੇ ਵਿੱਚ ਨਾਲ ਤੁਹਾਡੀ ਟੀਮ ਦੇ ਨਾਲ ਜਾ ਕੇ।
ਹਾਂਜੀ। Thank you ਬਾਈ ਜੀ, thank you.
ਤੇ ਹੁਣ ਅਸੀਂ ਸੰਦੀਪ ਸਿੰਘ ਜੀ ਨਾਲ ਗੱਲ ਕਰਾਂਗੇ। ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਆ ਇਹ ਮੁਹਿੰਮ ਚਲਾਈ ਹੋਈ ਹੈਗੀ ਆ ਦਰਖਤ ਲਾਉਣ ਦੀ ਤੇ ਪੰਛੀਆਂ ਪੰਛੀਆਂ ਦੇ ਰੈਣ ਬਸੇਰੇ ਲਾਉਣ ਦੀ ਮੁਹਿੰਮ ਚਲਾਈ ਹੋਈ ਹੈ।
ਤੇ ਰਹਿਣ ਬਸੇਰੇ ਲਾਉਣ ਦੀ।
ਤੇ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰ, ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਅੱਜ ਇਹ ਪ੍ਰੋਜੈਕਟ ਦੇਖ ਕੇ। ਕਿੰਨੇ ਆਲ੍ਹਣੇ ਲੈ ਕੇ ਆਏ ਸੀ ਤੁਸੀਂ?
ਅਸਲ ਵਿੱਚ ਜੀ 30 ਆਲ੍ਹਣੇ ਅਸੀਂ ਲਿਆਂਦੇ ਸੀ, ਗਿਫਟ ਕੀਤੇ ਸੀ ਭੈਣ ਹੋਰਾਂ ਨੂੰ।
ਅੱਛਾ ਜੀ। ਅੱਛਾ ਜੀ।
ਤੇ 10 ਆਲ੍ਹਣੇ ਸਾਡੀ ਹੋਰ ਟੀਮ ਹੈ, 40 ਕੁ ਆਲ੍ਹਣੇ ਅਸੀਂ ਲਿਆਂਦੇ ਸੀ।
ਅੱਛਾ ਜੀ।
ਭੈਣ ਹੋਰਾਂ ਨੇ 100, 125 ਆਲ੍ਹਣਾ, ਭੈਣ ਹੋਰਾਂ ਨੇ 150 ਦੇ ਤਕਰੀਬਨ ਆਲ੍ਹਣਾ ਮੰਗਵਾਇਆ ਸੀ।
ਅੱਛਾ ਅੱਛਾ, ਠੀਕ ਹੈ ਜੀ।
ਅਸਲ ਵਿੱਚ ਨਾ ਜੀ ਭੈਣ ਹੋਰੇ ਕੰਮ ਕਰਦੇ ਸੀ, ਇਹ ਲਾਉਂਦੇ ਹੁੰਦੇ ਸੀ ਗੋਲਕਾਂ।
ਅੱਛ ਅੱਛਾ ਜੀ।
ਜਦੋਂ ਮੇਰੀਆਂ ਕੋਈ ਵੀਡੀਓ ਆਉਂਦੀਆਂ ਤਾਂ ਇਹਨਾਂ ਨੇ ਥੱਲੇ ਵੀਡੀਓ ਛੱਡ ਦੇਣੀ ਆਪਦੀ।
ਅੱਛਾ ਜੀ।
ਮੈਨੂੰ ਲੱਗਿਆ ਵੀ ਭੈਣ ਹੋਰੇ ਵੀ ਕੰਮ ਕਰ ਰਹੇ ਆ, ਵੀ ਇਹਨਾਂ ਨੂੰ ਗੋਲਕਾਂ ਲਾ ਰਹੇ ਆ, ਵੀ ਪੰਛੀ ਸੇਫ ਨਹੀਂ ਹੈਗੇ ਕਿਉਂਕਿ ਉਹਨਾਂ ਦੇ ਹੋਲ ਜ਼ਿਆਦਾ ਖੁੱਲ੍ਹੇ ਸੀ।
ਠੀਕ ਹੈ ਜੀ।
ਅਤੇ ਮੈਂ ਭੈਣ ਹੋਰਾਂ ਨਾਲ ਸੰਪਰਕ ਕੀਤਾ ਅਤੇ ਮੈਂ ਇਹਨਾਂ ਨੂੰ ਆਲ੍ਹਣੇ ਵੀ ਗਿਫਟ ਕੀਤੇ, ਫਿਰ ਇਹਨਾਂ ਨੇ ਹੋਰ ਵੀ ਮੰਗਵਾਏ ਆਪਦੇ ਤੌਰ 'ਤੇ।
ਠੀਕ।
ਹੁਣ ਇਹਨਾਂ ਦੇ ਕੋਲ ਜੀ ਘਰ ਦੇ ਵਿੱਚ 250-300 ਚਿੜੀ ਆਮ ਹੀ ਆਉਂਦੀ ਹੈ।
ਠੀਕ ਹੈ ਜੀ।
ਅਤੇ ਮੈਨੂੰ ਲੱਗਿਆ ਵੀ ਆਪਣਾ ਹੋਰ ਆਪਾਂ ਹੌਸਲਾ ਅਫਜਾਈ ਕਰੀਏ।
ਠੀਕ।
ਮੈਂ ਇਹਨਾਂ ਨੂੰ ਕਿਹਾ ਵੀ ਪਿੰਡ ਦੇ ਵਿੱਚ ਆਪਾਂ ਲਾਈਏ ਆਲ੍ਹਣੇ। ਕਹਿੰਦੇ ਵੀਰੇ ਤੁਹਾਡਾ ਵੀ ਜਨਮ ਦਿਨ ਹੈ, ਮੇਰਾ 2 ਅਗਸਤ ਨੂੰ ਆ ਅਤੇ ਭੈਣ ਹੋਰਾਂ ਦੇ ਬੇਟੇ ਦਾ 4 ਅਗਸਤ ਨੂੰ ਆ।
ਅੱਛਾ ਅੱਛਾ। ਅੱਛਾ ਅੱਛਾ।
ਭੈਣ ਕਹਿੰਦੇ ਆਪਾਂ ਵਿਚਕਾਰ ਜੇ ਰੱਖ ਲੈਂਦੇ ਹਾਂ।
ਠੀਕ ਹੈ, ਠੀਕ ਹੈ।
ਅਤੇ ਇਹਦੇ ਕਰਕੇ ਅਸੀਂ ਜਦੋਂ ਰੱਖ ਲਿਆ, ਫਿਰ ਅਸੀਂ ਪੂਰੇ ਪਿੰਡ ਦੇ ਵਿੱਚ ਹੁਣ ਫਿਰਨੀ ਤਾਂ ਕਵਰ ਕਰ ਚੁੱਕੇ ਹਾਂ, ਵਾਧਰਿਆਂ ਹੇਠ ਵੀ ਲਾ ਰਹੇ ਹਾਂ।
ਹਾਂ। ਅੱਛਾ ਜੀ। ਠੀਕ ਹੈ।
ਹੁਣ ਇੱਕ ਦੋ ਗਲੀਆਂ ਰਹਿ ਗਈਆਂ ਜੀ, ਉਹ ਕਵਰ ਕਰ ਦੇਣੀਆਂ।
ਠੀਕ ਹੈ। ਠੀਕ ਠੀਕ।
ਭੈਣ ਕਹਿੰਦੇ ਸਾਨੂੰ ਐਂ ਸੀ ਵੀ ਆਲ੍ਹਣੇ ਥੁੜ ਨਾ ਜਾਣ, ਅਤੇ ਆਲ੍ਹਣੇ ਸਾਨੂੰ ਐਂ ਲੱਗ ਰਿਹਾ ਵੀ ਲੱਗੀ ਵੀ ਪੂਰੇ, ਜੋ ਖੰਭਿਆਂ ਵੱਲ ਦੇਖਦੇ ਹਾਂ, ਬਣਿਆ ਵਾਧਰਿਆਂ ਹੇਠ ਦੇਖਦੇ ਹਾਂ, ਉੱਥੇ ਵੀ ਭਰੇ ਪਏ ਆ, ਟਰਾਲੀ ਵੀ ਭਰੀ ਪਈ ਆ।
ਅੱਛਾ ਜੀ। ਠੀਕ।
ਗੁਰੂ ਮਹਾਰਾਜ ਦੀ ਇੰਨੀ ਮਿਹਰ ਹੋਈ ਵੀ ਆਲ੍ਹਣੇ
ਠੀਕ।
ਜਨਮ ਹੀ ਆਏ।
ਵਧੀ ਜਾਂਦੇ ਆ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਹਾਂ, ਬਹੁਤ ਵਧੀਆ ਸਰ, ਅਤੇ ਤੁਹਾਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਮਿਹਰਬਾਨੀ ਜੀ।
ਅਤੇ ਸਰ, ਇਹ ਤੁਸੀਂ ਕਦੋਂ ਤੋਂ ਕੰਮ ਸ਼ੁਰੂ ਕੀਤਾ ਹੋਇਆ ਇਹ ਪ੍ਰੋਜੈਕਟ ਆ ਜਿਹੜਾ?
ਅਸਲ ਵਿੱਚ ਨਾ ਜੀ ਮੈਨੂੰ ਸ਼ੌਂਕ ਬਚਪਨ ਤੋਂ ਹੀ ਸੀ, ਅਤੇ ਪਰ 2003 ਦੇ ਵਿੱਚ ਮੇਰੇ ਸਰ ਹੈਗੇ ਸੀ ਸੁਖਵੰਤ ਸਿੰਘ ਜੀ, ਉਹ NSS ਦੇ ਵਿੱਚ ਮੈਨੂੰ ਉਹਨਾਂ ਨੇ ਲਿਆ ਅਤੇ ਉਦੋਂ ਅਸੀਂ ਪਲਾਂਟੇਸ਼ਨ ਕਰਨੀ ਸ਼ੁਰੂ ਕੀਤੀ।
ਅੱਛਾ ਜੀ। ਅੱਛਾ ਜੀ। ਅੱਛਾ।
ਫਿਰ ਬਚਪਨ ਤੋਂ ਹੀ ਚਿੜੀਆਂ ਵੇਖਦੇ ਸੀ, ਆਪਣੇ ਘਰਾਂ ਦੇ ਵਿੱਚ ਸਵਾਤਾਂ ਹੁੰਦੀਆਂ ਸੀ, ਉਹਦੇ ਵਿੱਚ ਬਰਾਂਡਿਆਂ ਦੇ ਵਿੱਚ ਰਹਿੰਦੀਆਂ ਸੀ।
ਹਾਂਜੀ ਹਾਂਜੀ। ਅੱਛਾ ਜੀ।
ਅਤੇ ਜਦੋਂ ਮੈਂ ਆਖਿਆ ਵੀ ਯਾਰ ਹੁਣ ਆਪਣੇ ਪੱਕੇ ਘਰ ਹੋ ਗਏ, ਵੀ ਚਿੜੀਆਂ ਕਿੱਧਰ ਗਈਆਂ? ਹੌਲੀ ਹੌਲੀ ਉਹਦੇ 'ਤੇ ਵਰਕ ਕਰਨਾ ਸ਼ੁਰੂ ਕੀਤਾ ਜੀ।
ਅੱਛਾ। ਅੱਛਾ ਜੀ।
ਪਹਿਲਾਂ ਘਰ ਤੋਂ ਜੇ ਕੋਈ ਚਿੜੀ ਦੇ ਬੱਚੇ ਡਿੱਗ ਜਾਂਦੇ ਸੀ ਅਤੇ ਬਾਲਿਆਂ ਦੇ ਵਿਚਕਾਰ ਫੱਟੀਆਂ ਲਾਤੀਆਂ ਜਾਂ ਕੋਈ ਕੱਦੂ ਕੱਟ ਕੇ ਲਾਤਾ।
ਅੱਛਾ।
ਪਹਿਲੋਂ ਪਹਿਲ ਤਾਂ ਰਿਜ਼ਲਟ ਮਿਲੇ ਨਹੀਂ ਜੀ, ਕਿਉਂਕਿ ਪੰਛੀ ਆਪਣੇ ਤੋਂ ਸਮਝਦਾਰ ਹੁੰਦੇ ਆ।
ਠੀਕ ਹੈ। ਠੀਕ ਹੈ ਜੀ।
ਫਿਰ ਹੌਲੀ ਹੌਲੀ ਰਿਜ਼ਲਟ ਵਧੀਆ ਮਿਲੇ ਜੀ।
ਅੱਛਾ ਅੱਛਾ।
ਅਤੇ ਫਿਰ ਮੈਂ ਪਹਿਲਾਂ ਪਿੰਡ ਲੈਵਲ, ਫਿਰ ਜ਼ਿਲ੍ਹਾ ਲੈਵਲ, ਹੁਣ ਪੰਜਾਬ, ਰਾਜਸਥਾਨ, ਹਰਿਆਣਾ, ਹਿਮਾਚਲ,
ਅੱਛਾ ਅੱਛਾ, ਪੰਜਾਬ ਤੋਂ ਬਾਹਰ ਵੀ ਚਲੀ ਗਈ ਮੁਹਿੰਮ ਤੁਹਾਡੀ?
ਹਾਂਜੀ ਹਾਂਜੀ, ਬੈਂਗਲੌਰ, ਬਹੁਤ ਸਾਰੇ ਸਟੇਟਾਂ ਦੇ ਵਿੱਚੋਂ ਮੈਨੂੰ ਫੋਨ ਆਉਂਦੇ ਆ, ਲੋਕ ਜੁੜਿਆ, ਗੁਜਰਾਤ ਦੇ ਵਿੱਚੋਂ ਵੀ ਜੁੜੇ ਹੋਏ ਆ।
ਅੱਛਾ। ਅੱਛਾ, ਠੀਕ ਹੈ।
ਅਤੇ ਉਹਨਾਂ ਨੂੰ ਆਪਾਂ ਉੱਥੇ ਮੋਟੀਵੇਟ ਕਰੀਦਾ, ਜਿੰਨੀ ਕੁ ਆਪਾਂ ਨੂੰ ਸਮਝ ਗੁਰੂ ਮਹਾਰਾਜ ਨੇ ਦਿੱਤੀ ਆ ਉਨੀ ਵੰਡੀ ਦੀ ਆ।
ਅੱਛਾ, ਠੀਕ ਹੈ ਜੀ।
ਕਿਉਂਕਿ ਮੈਂ ਚਾਹੁੰਦਾ ਹੁੰਦਾ ਵੀ ਆਪਾਂ ਸੁਪਰੀਮ ਨਹੀਂ ਬਣਨਾ, ਜਿੰਨੀ ਆਪਾਂ ਨੂੰ ਸਮਝ ਆ ਆਪਾਂ ਉਹਨੂੰ ਅੱਗੇ ਤੱਕ ਵੰਡੀਏ।
ਹਾਂ। ਠੀਕ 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 ਹੈ।
ਹਾਂਜੀ।
ਅਤੇ ਸਰ, ਇਹ ਤੁਸੀਂ ਇੰਨਾ ਵਧੀਆ ਉਪਰਾਲਾ, ਤੁਹਾਡੇ ਨਾਲ ਕਾਫੀ ਜਿਹੜੇ ਲੋਕਾਂ ਦੀ ਟੀਮ ਹੈਗੀ ਆ ਉਹ ਕੰਮ ਕਰਦੀ ਪਈ ਆ, ਇਹ ਤੁਸੀਂ ਉੱਥੋਂ ਆਪਣੇ ਪਿੰਡ ਤੋਂ ਹੀ ਲੈ ਕੇ ਆਏ ਆ ਇਹਨਾਂ ਨੂੰ ਨਾਲ?
ਜੀ ਜੀ। ਨਹੀਂ ਜੀ, ਮੈਂ ਜਿਹੜੇ ਇਲਾਕੇ ਦੇ ਵਿੱਚ ਵੀ ਜਾਂਦਾ, ਉਹ ਇਲਾਕੇ ਦੇ ਵਿੱਚ ਟੀਮ ਆਪੇ ਬਣ ਜਾਂਦੀ ਹੈ ਜੀ।
ਹਾਂਜੀ। ਅੱਛਾ।
ਬਹੁਤ ਲੋਕ ਹੈਗੇ ਆ ਮੇਰੇ ਨਾਲ ਜੁੜੇ ਹੋਏ।
ਅੱਛਾ।
ਤੁਸੀਂ ਹਜ਼ਾਰਾਂ ਦੇ ਤਕਰੀਬਨ ਮੈਨੂੰ ਫੋਨ ਆਉਂਦੇ ਆ ਜੀ, ਹੈ ਨਾ।
ਅੱਛਾ।
ਹੁਣ ਤੁਸੀਂ ਐਂ ਦੇਖ ਲਓ ਵੀ 50-55 ਫੋਨ ਤਾਂ ਮੈਨੂੰ ਰੋਜ਼ ਦੇ ਆਉਣੇ ਹੀ ਆਉਣੇ ਜੀ।
ਅੱਛਾ।
ਅਤੇ ਤੁਸੀਂ ਇਹ ਵੇਖੋ, ਮੈਂ ਨੰਬਰ ਸੇਵ ਕਰ ਲੈਂਦਾ ਉਹਨਾਂ ਦਾ, ਜਦੋਂ ਉਹ ਇਲਾਕੇ ਦੇ ਵਿੱਚ ਜਾਂਦਾ ਉਹਨਾਂ ਨੂੰ ਮੈਂ ਫੋਨ ਕਰ ਲੈਂਦਾ, ਉੱਥੇ ਆ ਜਾਂਦੇ ਆ ਜੀ।
ਅੱਛਾ, ਉੱਥੇ ਇਹ ਵਲੰਟੀਅਰ ਆ ਸਾਰੇ ਜਿਹੜੇ ਤੁਹਾਡੇ ਨਾਲ ਆਏ ਆ?
ਹਾਂਜੀ ਹਾਂਜੀ, ਇਹ ਸਾਰੇ ਜੋਬ ਕਰਦੇ ਆ ਜੀ, ਕੋਈ ਫੌਜ ਦੇ ਵਿੱਚ ਹੈ, ਕੋਈ ਬੈਂਕ ਦੇ ਵਿੱਚ ਹੈ, ਕੋਈ ਟੀਚਰ ਹੈ, ਕੋਈ ਆਪਣੇ ਅਲੱਗ ਅਲੱਗ ਮਹਿਕਮਿਆਂ ਦੇ ਵਿੱਚ ਜੋਬ ਕਰਦੇ ਆ।
ਅੱਛਾ। ਠੀਕ ਠੀਕ।
ਅੱਜ ਸੰਡੇ ਸੀ, ਆ ਗਏ
ਠੀਕ ਠੀਕ। ਤੇ ਮੈਨੂੰ ਇਹ ਤੁਹਾਡਾ ਬਰਥਡੇ ਸੈਲੀਬ੍ਰੇਟ ਕਰਨ ਦਾ ਬਹੁਤ ਵਧੀਆ ਲੱਗਿਆ ਢੰਗ।
ਜੀ।
ਤੇ ਇਹ ਕਿਸ ਤਰ੍ਹਾਂ ਆਲਣੇ ਜਿਹੜੇ ਹੈਗੇ ਆ, ਤੁਸੀਂ ਨਾਲ ਲੈ ਕੇ ਆਉਂਦੇ, ਬਣਵਾਉਂਦੇ ਆ ਇਹ ਆਲਣੇ?
ਹਾਂਜੀ, ਅਸੀਂ ਬਣਵਾਉਂਦੇ ਜੀ ਧਨੌਲਾ ਮੰਡੀ ਤੋਂ, ਅਤੇ ਇੱਕ ਬਾਈ ਘਣੀਏ ਵਾਲੇ ਵੀ ਬਣਾਉਂਦੇ ਆ, ਗੁਰਮੇਲ ਸਿੰਘ।
ਅੱਛਾ ਅੱਛਾ। ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਉਹ ਵੀ ਵਧੀਆ ਤਿਆਰ, ਹੋਰ ਵੀ ਬਹੁਤ ਪੰਜਾਬ ਦੇ ਵਿੱਚ।
ਤੇ ਕਿੰਨੇ ਕੁ ਦਾ ਆਲਣਾ ਪੈ ਜਾਂਦਾ ਜੀ?
ਇਹ ਜੀ ਆਪਣਾ ਨੂੰ ਸਪੈਰੋ ਦਾ ਜੇ ਇਕੱਠੇ ਲੈਣੇ ਆ 150 ਦਾ ਪੈ ਜਾਂਦਾ ਜੀ।
ਅੱਛਾ, 150 ਦਾ ਪੈ ਜਾਂਦਾ ਆ।
ਹਾਂਜੀ, ਜੇ ਇਕੱਠੇ।
ਤੇ ਜੇ ਸਰ ਪੰਜਾਬ ਦੇ ਵਿੱਚ ਸਾਡੇ ਨਾਲ ਬਹੁਤ ਸਾਰੇ ਅਧਿਆਪਕ ਸਾਹਿਬਾਨ ਜੁੜੇ ਆ, ਜੇ ਕਿਸੇ ਨੇ ਇਸੇ ਤਰ੍ਹਾਂ ਹੀ ਆਪਣੇ ਬੱਚੇ ਦਾ ਬਰਥਡੇ ਜਾਂ ਕੋਈ ਸੈਲੀਬ੍ਰੇਸ਼ਨ ਕਰਨਾ ਹੋਵੇ ਤਾਂ ਕੀ ਉਹ ਤੁਹਾਨੂੰ ਬੁਲਾਇਆ ਜਾ ਸਕਦਾ ਜੀ ਉੱਥੇ?
ਅਸਲ ਵਿੱਚ ਜੀ ਜਿੱਥੇ ਸਾਡੀ ਪਹੁੰਚ ਹੋਊਗੀ ਅਸੀਂ ਚੱਲ ਜਾਂਗੇ।
ਅੱਛਾ।
ਮੈਂ ਤਾਂ ਇਹ ਕਹਿਣਾ ਹੁੰਦਾ ਵੀ ਜੀ ਜੇ ਆਪਣੇ ਤੌਰ 'ਤੇ ਬੰਦੇ ਲਾਉਣ ਤਾਂ ਬਹੁਤ ਵਧੀਆ ਗੱਲ ਆ।
ਠੀਕ ਹੈ।
ਮੈਂ ਕਹਿਣਾ ਵੀ ਆਪਣੇ ਏਰੀਏ ਦੇ ਵਿੱਚ ਬਹੁਤ ਸਾਰੇ ਮਿਸਤਰੀ ਬਜ਼ੁਰਗ ਹੋ ਚੁੱਕੇ ਆ, ਉਹਨਾਂ ਤੋਂ ਕੰਮ ਨਹੀਂ ਹੁੰਦੇ, ਅਤੇ ਮੈਂ ਕਹਿੰਦਾ ਵੀ ਉਹਨਾਂ ਨੂੰ ਕੰਮ ਦਿੱਤਾ ਜਾਣਾ ਚਾਹੀਦਾ ਅਤੇ ਉਹਨਾਂ ਤੋਂ ਬਣਾਓ।
ਹਾਂਜੀ ਹਾਂਜੀ। ਠੀਕ ਹੈ। ਹਾਂ, ਠੀਕ
ਆਪਣੇ ਪਰਜਾਪਤ ਭਰਾ ਹੈਗੇ ਆ, ਉਹਨਾਂ ਤੋਂ ਵੀ ਤਿਆਰ ਕਰਵਾ ਸਕਦੇ ਹੋ।
ਠੀਕ ਠੀਕ।
ਬਣਾਉਣ ਦਾ ਤਰੀਕਾ, ਸਾਈਜ਼ ਅਸੀਂ ਦੱਸ ਦਾਂਗੇ ਜੀ, ਅਤੇ ਤੁਸੀਂ ਕਿਤੋਂ ਵੀ ਲੈ ਸਕਦੇ ਹੋ ਰੈਣ ਬਸੇਰੇ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਮੈਂ ਕਹਿਣਾ ਹੁੰਦਾ ਜੀ ਕਿਸੇ ਭਰਾ ਨੂੰ ਡੋਨੇਸ਼ਨ ਦੇਣ ਦੀ ਲੋੜ ਨਹੀਂ ਹੈਗੀ, ਅਤੇ ਤੁਸੀਂ ਰੈਣ ਬਸੇਰੇ ਲੈ ਕੇ ਦੇ ਦਿਓ ਜਾਂ ਬੂਟੇ ਲੈ ਕੇ ਦੇ ਦਿਓ।
ਓਕੇ। ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ, ਠੀਕ ਹੈ। ਮਤਲਬ ਕਿ ਅੱਛਾ, ਤੁਹਾਡੀ ਟੀਮ ਵੀ ਲਗਾ ਦੂਗੀ ਜੇ ਅਸੀਂ ਇੱਦਾਂ ਦਾ ਉਪਰਾਲਾ ਕਰੀਏ, ਕੋਈ ਅਸੀਂ ਲਵਾਉਣੇ ਚਾਹੁੰਦੇ ਹਾਂ ਅਤੇ ਅਸੀਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਹਾਂ।
ਹਾਂਜੀ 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 ਜੀ, ਕਰ ਸਕਦੇ ਹੋ
ਠੀਕ ਹੈ। ਅਤੇ ਤੁਸੀਂ ਵੀ ਮਤਲਬ ਜਿਵੇਂ ਅਸੀਂ ਨਾ ਇੱਕ ਵਾਰੀ ਕੋਸ਼ਿਸ਼ ਕੀਤੀ ਸੀ ਆਲ੍ਹਣੇ ਲਗਾਉਣ ਦੀ, ਪਰ ਇਹਦੇ 'ਤੇ ਮੈਨੂੰ ਲੱਗਦਾ ਵੀ ਅਸੀਂ 10-12 ਆਲ੍ਹਣੇ ਲਾਉਂਦੇ ਆ, ਅਸੀਂ ਸਵੇਰ ਦੇ ਲੱਗੇ ਅਤੇ ਬਹੁਤ ਐਨਰਜੀ ਲੱਗ ਗਈ ਸਾਨੂੰ, ਫਿਰ ਫਿੱਟ ਜਿਹਾ ਨਹੀਂ ਬੈਠਾ ਵੀ ਆਲ੍ਹਣੇ ਲਾਉਣੇ ਬਹੁਤ ਔਖੇ ਹੈਗੇ ਆ।
ਜੀ। ਜੀ
ਉਹ ਡਰਿੱਲ ਨਾਲ ਲਾਉਂਦੇ ਸੀ ਜਾਂ ਦਰੱਖਤਾਂ 'ਤੇ। ਪਹਿਲਾਂ ਮਟਕਾ ਟਾਈਪ ਦੇ ਆਲ੍ਹਣੇ ਅਸੀਂ ਲਿਆਂਦੇ ਸੀ ਫਰੀਦਕੋਟ ਤੋਂ, ਬੀੜ ਸੰਸਥਾ ਹੈਗੀ ਆ ਉੱਥੇ, ਅਤੇ ਪਰ ਉਹ ਮਤਲਬ ਸਾਨੂੰ ਫਿੱਟ ਜਿਹਾ ਨਹੀਂ ਬੈਠਾ।
ਜੀ ਜੀ ਜੀ।
ਜਿਵੇਂ ਮੈਂ ਦੇਖਿਆ ਤੁਸੀਂ ਤਾਂ ਮੈਨੂੰ ਲੱਗਦਾ ਵੀ ਘੰਟੇ ਡੇਢ ਘੰਟੇ ਦੇ ਵਿੱਚ ਹੀ 70-80 ਆਲ੍ਹਣੇ ਆ ਜਿਹੜੇ ਲਗਾ ਤੇ ਤੁਹਾਡੀ ਟੀਮ ਨੇ।
ਹਾਂਜੀ ਹਾਂਜੀ।
ਅਤੇ ਇੱਦਾਂ ਜੇਕਰ ਕੋਈ ਇੱਦਾਂ ਦਾ ਉਪਰਾਲਾ ਤੁਸੀਂ ਕਰ ਦੋ ਤਾਂ ਮੇਰਾ ਖਿਆਲ ਸਾਡੇ ਨਾਲ ਬਹੁਤ ਸਾਰੇ ਜਿਹੜੇ ਵਧੀਆ ਲੋਕ ਜੁੜੇ ਹੋਏ ਹੈਗੇ ਆ ਅਤੇ ਉਹ ਫਿਰ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ।
ਨਹੀਂ ਕੋਈ ਗੱਲ, ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ। ਅਤੇ ਬਹੁਤ ਖੁਸ਼ੀ ਹੋਈ ਜੀ ਤੁਹਾਡੇ ਨਾਲ ਮਿਲ ਕੇ, ਤੁਹਾਡੇ ਨਾਲ ਤੁਹਾਡਾ ਕੰਮ ਦੇਖ ਕੇ ਇੱਕ ਵੱਖਰਾ ਸਕੂਨ ਮਿਲਿਆ ਮਨ ਨੂੰ। ਅਤੇ ਇੱਕ ਵਾਰੀ ਫੇਰ ਤੁਹਾਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਮਿਹਰਬਾਨੀ। ਇੱਕ ਸਰ ਮੈਂ ਗੱਲ ਹੋਰ ਕਰਨੀ ਸੀ।
ਹਾਂਜੀ।
ਬਹੁਤ ਸਾਰੇ ਭਰਾ ਸਵਾਲ ਵੀ ਕਰਨਗੇ ਵੀ ਤੁਸੀਂ ਇਹਨਾਂ ਨੂੰ ਆਲਸੀ ਬਣਾਉਂਦੇ ਹੋ, ਅਪੰਗ ਬਣਾਉਂਦੇ ਹੋ, ਇਹਨਾਂ ਦੀਆਂ ਜਿਹੜੀਆਂ ਆਦਤਾਂ ਖਰਾਬ ਕਰ ਰਹੇ ਹੋ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੋਈ ਕਹਿੰਦਾ ਵੀ ਇਹਨਾਂ ਨੂੰ ਆਟਾ ਦਾਲ ਸਕੀਮ 'ਤੇ ਲਾ ਰਹੇ ਹੋ।
ਹਾਂਜੀ।
ਪਰ ਮੇਰਾ ਮੰਨਣਾ ਇਹ ਹੈ ਵੀ ਜੇ ਕੁਦਰਤ ਨਾਲ ਛੇੜਛਾੜ ਮਨੁੱਖ ਨਾ ਕਰਦਾ ਤਾਂ ਅੱਜ ਆਪਾਂ ਨੂੰ ਨਾ ਰੁੱਖ ਲਾਉਣ ਦੀ ਲੋੜ ਸੀ, ਨਾ ਆਲ੍ਹਣੇ ਲਾਉਣ ਦੀ ਲੋੜ ਸੀ। ਆਲ੍ਹਣੇ ਤਾਂ ਆਪਾਂ ਕਹਿ ਨਹੀਂ ਸਕਦੇ, ਇਹਨੂੰ ਤਾਂ ਬਸੇਰਾ ਕਹਿ ਸਕਦੇ ਹਾਂ, ਇੱਕ ਪਲੋਟ ਕਹਿ ਸਕਦੇ ਹਾਂ, ਉਹਦੇ ਵਿੱਚ ਆਲ੍ਹਣਾ ਉਹਨੇ ਆਪ ਤਿਆਰ ਕਰਨਾ।
ਹਾਂਜੀ। ਹਾਂ, ਆਲ੍ਹਣਾ ਤਾਂ ਆਪ ਪਵਾਉਂਦਾ ਪੰਛੀ ਵਿੱਚ।
ਹਾਂਜੀ, ਅਤੇ ਉਹ ਫਿਰ ਜੇ ਆਪਾਂ ਕੁਦਰਤ ਨਾਲ ਛੇੜਛਾੜ ਕੀਤੀ ਤਾਂ ਅੱਜ ਆਪਾਂ ਨੂੰ ਇਹ ਕੰਮ ਕਰਨੇ ਪਏ।
ਠੀਕ ਹੈ। ਹਾਂ।
ਹੁਣ ਬਹੁਤ ਸਾਰੇ ਭਰਾ ਕਹਿ ਦਿੰਦੇ ਆ ਵੀ ਜੀ ਤੁਸੀਂ ਇਹਨਾਂ ਨੂੰ ਇੱਦਾਂ ਹੀ ਰਹਿਣ ਦਿਓ, ਕੁਦਰਤ ਮੁਤਾਬਕ ਚੱਲਣ।
ਹੂੰ।
ਫਿਰ ਆਪਾਂ ਕੁਦਰਤ ਮੁਤਾਬਕ ਕਿਉਂ ਨਹੀਂ ਚੱਲਦੇ ਜੀ?
ਹਾਂ, ਬਿਲਕੁਲ।
ਜਾਂ ਤਾਂ ਐਂ ਹੋਵੇ ਵੀ ਆਪਾਂ ਵੀ ਕੁਦਰਤ ਦੇ ਮੁਤਾਬਕ ਹੀ ਚੱਲਦੇ ਹਾਂ।
ਹਾਂਜੀ।
ਹੁਣ ਜਦੋਂ ਆਪਣੇ 'ਤੇ ਭੀੜ ਪੈਂਦੀ ਆ, ਆਪਾਂ ਕਿਉਂ ਕੋਰਟਾਂ ਦਾ ਰੁੱਖ ਕਰਦੇ ਹਾਂ?
ਹਾਂਜੀ ਹਾਂਜੀ।
ਅਤੇ ਜਾਂ ਤਾਂ ਸਾਰਾ ਸਿਸਟਮ ਹੀ ਉੱਦਾਂ ਹੋ ਜੇ।
ਹਾਂਜੀ ਹਾਂਜੀ।
ਹੁਣ ਮੇਰਾ ਮੰਨਣਾ ਇਹ ਆ ਵੀ ਜਦੋਂ ਵੀ ਕੋਈ ਪ੍ਰਜਾਤੀ ਖਤਮ ਹੁੰਦੀ ਆ, ਉਹ ਕਿਸੇ ਨਾ ਕਿਸੇ ਦੀ ਗਲਤੀ ਕਰਕੇ ਹੁੰਦੀ ਆ।
ਹਾਂ, ਬਿਲਕੁਲ ਜੀ।
ਹਾਂਜੀ, ਜੇ ਇਨਸਾਨ ਹੈ ਜਿਹੜਾ ਜੀ, ਉਹ ਜਿਉਂਦਾ ਪੰਛੀਆਂ ਬਿਨਾਂ, ਰੁੱਖਾਂ ਬਿਨਾਂ, ਜਾਨਵਰਾਂ ਬਿਨਾਂ ਨਹੀਂ ਰਹਿ ਸਕਦਾ।
ਹਾਂ। ਹਾਂਜੀ।
ਪਰ ਰੁੱਖ, ਪੰਛੀਆਂ, ਬੰਦਾ ਜਿਹੜਾ ਹੈਗਾ, ਉਹ ਇਹਨਾਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ, ਉਹ ਇਹਦੇ ਬਿਨਾਂ ਜਿਉਂਦੇ ਰਹਿ ਸਕਦੇ ਆ।
ਠੀਕ ਠੀਕ।
ਹਾਂਜੀ, ਇਹਦੇ ਕਰਕੇ ਇਸ ਧਰਤੀ ਦੇ ਉੱਪਰ ਇਕੱਲਾ ਮਨੁੱਖ ਨਹੀਂ ਹੈਗਾ, ਇਹ ਧਰਤੀ 'ਤੇ ਪਹਿਲਾ ਅਧਿਕਾਰ ਜੀਵ ਜੰਤੂਆਂ ਦਾ, ਕਿਉਂਕਿ ਉਹ ਪਹਿਲਾਂ ਆਏ ਆ ਮਨੁੱਖ ਤੋਂ।
ਹਾਂ। ਹਾਂਜੀ। ਹਾਂਜੀ। ਬਿਲਕੁਲ ਜੀ।
ਹਾਂਜੀ, ਅਤੇ ਉਹਨਾਂ ਨੂੰ ਵੱਡੇ ਭਰਾ ਸਮਝਣਾ ਚਾਹੀਦਾ, ਨਾ ਕਿ ਉਹਨਾਂ ਨੂੰ ਦੁਸ਼ਮਣ।
ਠੀਕ। ਠੀਕ ਠੀਕ।
ਅਤੇ ਉਹ ਹੁਣ ਰੁੱਸ ਚੁੱਕੇ ਸੀ ਅਤੇ ਉਹਨਾਂ ਨੂੰ ਮਨਾ ਕੇ ਲਿਆਉਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਵੀ ਹਰ ਇੱਕ ਘਰ ਦੇ ਵਿੱਚ ਉਹ ਚਿੜੀਆਂ ਜਿਹੜੀਆਂ ਹੈਗੀਆਂ ਨੇ, ਪੁਰਾਣੀਆਂ ਚਿੜੀਆਂ ਚੀਂ ਚੀਂ ਕਰਦੀਆਂ ਸੀ, ਹਰ ਇੱਕ ਘਰ ਦਾ ਸ਼ਿੰਗਾਰ ਬਣਨ।
ਹਾਂ, ਬਿਲਕੁਲ ਠੀਕ ਹੈ ਜੀ। ਹਾਂ। ਹਾਂਜੀ ਹਾਂਜੀ।
ਮਨੁੱਖ ਮਾਨਸਿਕ ਤੌਰ 'ਤੇ ਕਮਜ਼ੋਰ ਹੋ ਰਿਹਾ, ਉਹਨੂੰ ਆਤਮਿਕ ਸ਼ਾਂਤੀ ਮਿਲਦੀ ਹੈ ਜੀ, ਜਿਹੜੀਆਂ ਮਾਇੰਡ ਦੀਆਂ ਗ੍ਰੰਥੀਆਂ ਨੇ ਉਹਨੂੰ ਸਕੂਨ ਮਿਲਦਾ ਚਿੜੀਆਂ ਦੀ ਕੁਦਰਤੀ ਸੰਗੀਤ ਦੇ ਨਾਲ।
ਹਾਂ। ਹਾਂਜੀ ਹਾਂਜੀ। ਠੀਕ ਠੀਕ। ਹਾਂ ਹਾਂ, ਇਹ ਬਿਲਕੁਲ ਸਹੀ ਗੱਲ ਕਹੀ ਜੀ ਤੁਸੀਂ।
ਹਾਂਜੀ।
ਅਸੀਂ ਵੀ ਆਪਣੇ ਘਰੇ ਫੀਡਰਾਂ ਲਾਈਆਂ ਹੋਈਆਂ ਆ।
ਜੀ ਜੀ।
ਲਗਭਗ 100-150 ਚਿੜੀ ਆ ਜਿਹੜੀ ਹਰ ਟਾਈਮ ਦੇ ਉੱਤੇ ਉੱਥੇ ਹਾਜ਼ਰ ਰਹਿੰਦੀ ਹੈ।
ਜੀ ਜੀ।
4-5 ਜਗ੍ਹਾ ਦੇ ਉੱਤੇ ਅਸੀਂ ਲਗਾਈਆਂ ਹੋਈਆਂ ਅਤੇ ਉਹ ਸ਼ਬਦਾਂ 'ਚ ਨਹੀਂ ਬਿਆਨ ਕੀਤਾ ਜਾ ਸਕਦਾ ਉਹਨਾਂ ਨੂੰ ਦੇਖ ਕੇ ਜੋ ਸਕੂਨ ਮਿਲਦਾ ਹੈ।
ਜੀ ਜੀ।
ਅਤੇ
ਬਸ ਜੀ ਐਂ ਆ ਵੀ ਆਪਾਂ ਇਹਨਾਂ ਨੂੰ ਜਾਂ ਤਾਂ ਘਰ ਦਿਓ ਜੀ ਉੱਦਾਂ ਦੇ, ਜੇ ਘਰ ਨਹੀਂ ਦੇਣੇ ਤਾਂ ਜਿਹੜਾ ਕੁਦਰਤ ਨੇ ਇਹਨਾਂ ਨੂੰ ਦਿੱਤਾ ਹੋਇਆ ਸੀ ਸਿਸਟਮ, ਉਹ ਉੱਦਾਂ ਦਾ ਪੈਦਾ ਕਰੋ ਤਾਂ ਜੋ ਆਪਾਂ ਇਹਨਾਂ ਨੂੰ ਜਿਹੜੇ ਸਰਵਾਈਵ ਕਰਨ ਦੇ ਵਿੱਚ ਇਹਨਾਂ ਨੂੰ ਔਖ ਨਾ ਆਵੇ।
ਠੀਕ। ਹਾਂਜੀ ਹਾਂਜੀ।
ਅਮੈਰੀਕਾ ਨੇ ਜੀ ਹੁਣ ਕਰੋੜਾਂ ਡਾਲਰਾਂ ਦਾ ਜਿਹੜਾ ਫੰਡ ਦਿੱਤਾ ਜੀ ਵੀ ਆਪਾਂ ਨੂੰ ਘਰੇਲੂ ਚਿੜੀਆਂ ਬਚਾਉਣੀਆਂ ਚਾਹੀਦੀਆਂ ਨੇ।
ਅੱਛਾ ਜੀ। ਠੀਕ ਠੀਕ।
ਅਤੇ ਆਪਣੀਆਂ ਸਰਕਾਰਾਂ ਨੂੰ ਵੀ ਚਾਹੀਦਾ ਵੀ ਉਹ ਆਪਣੇ ਪ੍ਰੋਜੈਕਟ ਦੇ ਵਿੱਚ, ਜਿਵੇਂ ਪਲਾਂਟੇਸ਼ਨ ਦੇ ਪ੍ਰੋਜੈਕਟ ਦੇ ਵਿੱਚ ਉਹ ਕੰਮ ਕਰ ਰਹੇ ਹੈ, ਤਾਂ ਉਹਨਾਂ ਨੂੰ ਇਹਨਾਂ ਜੀਵ ਜੰਤੂਆਂ ਦੇ ਲਈ ਵੀ ਜਿਹੜੀ ਪ੍ਰਜਾਤੀ ਖਤਮ ਹੋ ਰਹੀ ਹੈ, ਉਹਨਾਂ ਵੱਲ ਵਿਸ਼ੇਸ਼ ਤੌਰ 'ਤੇ ਧਿਆਨ ਦੇਣਾ ਚਾਹੀਦਾ।
ਹਾਂ।
ਇਕੱਲੀ ਚਿੜੀਆਂ ਦੀ ਨਹੀਂ, ਇਕੱਲੀ ਪੰਛੀਆਂ ਦੀ ਨਹੀਂ, ਜਿੰਨੇ ਵੀ ਜੀਵ ਜੰਤੂ ਆ, ਸਾਰੀਆਂ ਪ੍ਰਜਾਤੀਆਂ 'ਤੇ ਵਰਕ ਕਰਨ ਦੀ ਲੋੜ ਆ ਜਿਹੜੀਆਂ ਖਤਮ ਹੋ ਰਹੀਆਂ ਨੇ।
ਠੀਕ ਠੀਕ ਹੈ।
ਜੇ ਆਪਾਂ ਦੇਖੋ ਜੀ, ਕੁਦਰਤ ਨੇ ਆਪਣਾ ਬੈਲੈਂਸ ਕਰ ਲੈਣਾ ਹੁੰਦਾ, ਉਹ ਅੱਜ ਨਹੀਂ ਕਰੂਗੀ, ਮੈਂ 100 ਸਾਲ ਨੂੰ ਕਰ ਲੂ, 2 ਸਾਲ ਨੂੰ ਕਰ ਲੂ, 1000 ਸਾਲ ਲੱਗ ਜੂ।
ਹਾਂਜੀ। ਹੂੰ ਹੂੰ ਹੂੰ।
ਪਰ ਮਨੁੱਖ ਨੇ ਜੇ ਇੱਥੇ ਸਰਵਾਈਵ ਕਰਨਾ ਤਾਂ ਉਹਨੂੰ ਇਸ ਧਰਤੀ 'ਤੇ ਚੰਗਾ ਇਨਸਾਨ ਬਣ ਕੇ ਰਹਿਣਾ ਪੈਣਾ। ਜੇ ਉਹ ਇਸ ਧਰਤੀ 'ਤੇ ਗੰਦ ਪਾਊਗਾ ਤਾਂ ਉਹ ਗੰਦ ਉਹਦੇ ਪੱਲੇ ਹੀ ਪੈਣਾ।
ਹੂੰ। ਹਾਂ, ਬਿਲਕੁਲ ਜੀ, ਮੈਨੂੰ ਤੁਸੀਂ ਬਿਲਕੁਲ ਸੱਚ ਬੋਲਦੇ ਪਏ ਆ। ਮੈਨੂੰ ਇੱਕ ਚੇਤੇ ਆਉਂਦੀ ਪਈ ਹੈ ਗੱਲ, ਚਾਈਨਾ ਦੇ ਵਿੱਚ 1956 ਦੇ ਵਿੱਚ ਉਹਨਾਂ ਨੇ ਇਹ ਸਾਰੀਆਂ ਚਿੜੀਆਂ ਮਾਰ ਦਿੱਤੀਆਂ ਸੀਗੀਆਂ ਤੇ ਦੱਸਦੇ ਆ ਸ਼ਾਇਦ 2 ਸਾਲ ਬਾਅਦ ਹੀ ਉੱਥੇ ਕਾਲ ਪੈ ਗਿਆ ਸੀਗਾ ਚਿੜੀਆਂ ਖਤਮ ਕਰਨ ਦੇ ਨਾਲ।
ਹੂੰ ਹੂੰ। ਅਸਲ 1958 ਤੋਂ 62 ਤੱਕ ਜੀ ਉਹ ਮਿਸ਼ਨ ਚੱਲਿਆ ਸੀ।
ਤੇ ਹਾਂਜੀ।
ਉਹ ਕਹਿੰਦੇ ਵੀ ਆਪਣਾ 4.5 ਕਿਲੋ ਅਨਾਜ ਇੱਕ ਚਿੜੀ ਇੱਕ ਸਾਲ ਦਾ ਖਾ ਜਾਂਦੀ ਹੈ, ਵੀ ਆਪਾਂ ਇਹਨਾਂ ਨੂੰ ਖਤਮ ਕਰੀਏ।
ਹਾਂਜੀ, ਅੱਛਾ।
ਉਹਦੇ ਨਾਲ ਹੋਰ ਵੀ ਬਹੁਤ ਸਾਰੇ ਜਿਵੇਂ ਚੂਹੇ ਵੀ ਸੀ, ਹੋਰ ਵੀ ਕਈ ਚੀਜ਼ਾਂ ਹੈਗੀਆਂ ਸੀ।
ਹੂੰ। ਅੱਛਾ ਜੀ।
ਬਹੁਤ ਸਾਰੇ ਜਿਵੇਂ ਹੋਰ ਉਹਨਾਂ ਨੇ ਇਹ ਸੋਚਿਆ ਵੀ ਆਪਾਂ ਇਹਨਾਂ ਨੂੰ ਖਤਮ ਕਰੀਏ ਵੀ ਆਪਣੀ ਇਕੋਨਮੀ ਨੂੰ ਆਪਾਂ ਹੋਰ ਵਧਾਈਏ, ਹੈ ਨਾ।
ਠੀਕ ਠੀਕ।
ਅਤੇ ਉਹਨਾਂ ਨੇ ਜੀ ਇੱਕ ਬਹੁਤ ਸਾਰੇ ਸਲੋਗਨ ਵੀ ਛੱਡੇ ਵੀ ਜੇ ਦੇਸ਼ ਨੂੰ ਆਪਾਂ ਉੱਪਰ ਲੈ ਕੇ ਜਾਣਾ ਤਾਂ ਚਿੜੀਆਂ ਨੂੰ ਖਤਮ ਕਰੀਏ, ਹੈ ਨਾ।
ਹਾਂ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਅਤੇ ਜਿਹੜਾ ਵੀ ਚਿੜੀ ਮਾਰ ਕੇ ਲਿਆਉਂਦੇ, ਇਨਾਮ ਵੀ ਰੱਖੇ ਗਏ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹਨਾਂ ਨੇ ਅਰਬਾਂ ਚਿੜੀ ਮਾਰਤੀ ਜੀ।
ਅੱਛਾ।
ਅਤੇ ਇਸ ਤੋਂ ਬਾਅਦ ਜੀ ਉੱਥੇ ਟਿੱਡੀ ਦਲ ਨੇ ਹਮਲਾ ਕੀਤਾ ਉੱਥੋਂ ਦੀਆਂ ਫਸਲਾਂ 'ਤੇ।
ਠੀਕ ਠੀਕ।
ਜਿਹੜੇ ਵੀ ਫਸਲ ਨੂੰ ਪੈ ਜਾਂਦਾ ਸੀ ਟਿੱਡੀ ਦਲ, ਉਹ ਖਤਮ ਕਰ ਦਿੰਦਾ ਸੀ।
ਠੀਕ ਠੀਕ।
ਅਤੇ ਫਿਰ ਇੰਨਾ ਉੱਥੇ ਸਰਵਨਾਸ਼ ਕਰਤਾ ਜੀ ਉੱਥੇ, ਜਦੋਂ ਅਨਾਜ ਹੀ ਨਹੀਂ ਹੋਇਆ, ਲੋਕਾਂ ਦੇ ਵਿੱਚ ਭੁੱਖਮਰੀ ਇੰਨੀ ਫੈਲ ਗਈ ਅਤੇ ਲੱਖਾਂ ਬੰਦਾ ਜੀ ਭੁੱਖਮਰੀ ਦਾ ਸ਼ਿਕਾਰ ਹੋ ਕੇ ਮਰਿਆ।
ਹਾਂ। ਹੂੰ। ਠੀਕ।
ਅਤੇ ਫਿਰ ਉਹਨਾਂ ਨੇ ਆਪਣੀ ਗਲਤੀ ਸੁਧਾਰੀ ਅਤੇ ਹੋਰ ਮੁਲਕਾਂ ਤੋਂ ਚਿੜੀਆਂ ਉਹਨਾਂ ਨੇ ਲਈਆਂ।
ਠੀਕ ਠੀਕ।
ਅਤੇ ਇਹ ਗੱਲ ਆ ਵੀ ਆਪਣੇ ਕੋਲ ਕੁਦਰਤ ਨੇ ਇੰਨਾ ਵਧੀਆ ਆਪਾਂ ਨੂੰ ਸੰਸਾਰ ਦਿੱਤਾ, ਇੰਨੀਆਂ ਸੋਹਣੀਆਂ ਰੁੱਤਾਂ ਦਿੱਤੀਆਂ, ਆਪਾਂ ਵੀ ਰਹੀਏ ਅਤੇ ਇਹਨਾਂ ਨੂੰ ਵੀ ਰਹਿਣ ਦਈਏ, ਸਾਰਿਆਂ ਦਾ ਇੱਕੋ ਜਿਹਾ ਅਧਿਕਾਰ ਹੈ।
ਹੂੰ। ਬਿਲਕੁਲ ਬਿਲਕੁਲ, ਬਹੁਤ ਵਧੀਆ ਵਿਚਾਰ ਹੈ ਜੀ ਤੁਹਾਡੇ ਵੀ ਸਾਨੂੰ ਕੁਦਰਤ ਨਾਲ ਤਾਲਮੇਲ ਕਰਕੇ ਰਵਾਂਗੇ ਤਾਂ ਅਸੀਂ ਸੌਖੇ ਰਵਾਂਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅਤੇ ਫਿਰ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਅਤੇ ਤੁਹਾਨੂੰ ਇੱਕ ਵਾਰੀ ਫੇਰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਅਤੇ ਅਸੀਂ ਫੇਰ ਤੁਹਾਡੇ ਨਾਲ ਸੰਪਰਕ ਕਰਾਂਗੇ।
ਸਰ, ਅਸੀਂ ਤਾਂ ਤੁਹਾਡੇ ਫੈਨ ਹੈ ਅਤੇ ਕਿਉਂਕਿ ਤੁਸੀਂ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ, ਲੋਕਾਂ ਨੂੰ ਇੰਨੇ ਵਧੀਆ ਅੱਖਰਾਂ ਨੂੰ ਇੰਨਾ ਵਧੀਆ ਉਕਰਦੇ ਹੋ ਅਤੇ ਕਿੰਨੇ ਲੋਕ ਤੁਹਾਡੇ ਤੋਂ ਸਿੱਖ ਸਿੱਖ ਜਾ ਕੇ ਇੰਨੀ ਵਧੀਆ ਰਾਈਟਿੰਗ ਕਰਦੇ ਆ, ਬੱਚੇ ਇੰਨੇ ਕੰਪੀਟੀਸ਼ਨਾਂ ਦੇ ਵਿੱਚ ਹਿੱਸਾ ਲੈਂਦੇ ਆ।
ਹਾਂ।
ਮੈਂ ਵੀ ਤੁਹਾਡੇ ਤੋਂ ਬਹੁਤ ਪ੍ਰਭਾਵਿਤ ਹਾਂ ਅਤੇ ਸਰ ਰਣਜੀਤ ਸਿੰਘ ਜੀ ਨੇ, ਉਹਨਾਂ ਤੋਂ ਵੀ ਮੈਂ ਪ੍ਰਭਾਵਿਤ ਹਾਂ, ਬਹੁਤ ਮੇਰੇ ਸਤਿਕਾਰਯੋਗ ਨੇ ਜੀ।
ਹਾਂ। ਹਾਂ।
ਇੱਦਾਂ ਦੀਆਂ ਰੂਹਾਂ ਇੱਥੇ, ਮੈਂ ਤਾਂ ਕਹਿਣਾ ਵੀ ਮੋਗਾ ਦੇ ਲੋਕ ਖੁਸ਼ਕਿਸਮਤ ਹੈ ਵੀ ਉਹਨਾਂ ਨੂੰ ਇੱਦਾਂ ਦੀਆਂ ਰੂਹਾਂ ਮਿਲੀਆਂ ਨੇ।
ਹਾਂ, ਤੇ ਚਲੋ ਬਹੁਤ ਧੰਨਵਾਦ ਜੀ ਤੁਹਾਡਾ। ਅਸੀਂ ਤੁਹਾਡੇ ਤੋਂ ਬਹੁਤ ਪ੍ਰਭਾਵਿਤ ਹੈਗੇ ਹਾਂ। ਜੇ ਕਿਤੇ ਸਾਡੀ ਸੇਵਾਵਾਂ ਦੀ ਲੋੜ ਹੋਈ ਤਾਂ ਜ਼ਰੂਰ ਸਾਨੂੰ ਦੱਸਿਓ, ਅਸੀਂ ਹਾਜ਼ਰ ਹੋ ਜਾਂਗੇ ਤੁਹਾਡੇ ਲਈ।
ਮਿਹਰਬਾਨੀ।
ਅਤੇ ਠੀਕ ਹੈ ਜੀ, ਬਹੁਤ ਮੁਬਾਰਕਾਂ ਇੱਕ ਵਾਰੀ ਤੁਹਾਨੂੰ ਬਰਥਡੇ ਦੀਆਂ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਅਤੇ ਹਾਂਜੀ ਭੈਣ ਜੀ, ਤੁਹਾਨੂੰ ਵੀ ਬੇਟੇ ਦੇ ਬਰਥਡੇ 'ਤੇ ਇੰਨਾ ਵਧੀਆ ਤੁਸੀਂ ਮੁਹਿੰਮ ਚਲਾਈ, ਕਿੰਨੇ ਮੇਰੇ ਖਿਆਲ 150 ਪੰਛੀਆਂ ਦੇ ਆਲ੍ਹਣੇ ਆ ਜਿਹੜੇ ਸਾਰੇ ਪਿੰਡ ਦੇ ਵਿੱਚ, ਮੈਨੂੰ ਲੱਗ ਰਿਹਾ ਵੀ ਇੱਕ ਪੋਜ਼ੀਟਿਵ ਵਾਈਬ੍ਰੇਸ਼ਨ ਸਾਰੇ ਪਿੰਡ ਦੇ ਵਿੱਚ ਜਾਊਗੀ ਇਹਨਾਂ ਆਲ੍ਹਣੇ ਲੱਗਣ ਦੇ ਨਾਲ, ਅਤੇ ਉਹ ਦੁਆਵਾਂ ਦੇ ਨਾਲ ਤੁਹਾਡੇ ਬੇਟੇ ਦੀ ਲਾਈਫ ਆ ਜਿਹੜੀ ਉਹ ਲਿਫਟ ਅਪ ਹੋਊਗੀ ਕੁਦਰਤ ਵੱਲੋਂ। ਅਤੇ ਅਸੀਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਬੇਟੇ ਦੇ ਬਰਥਡੇ ਦੇ ਉੱਤੇ।
Thank you ਬਾਈ ਜੀ, ਮੈਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਨਾ ਅਸਲ ਵਿੱਚ ਅੰਦਰੋਂ ਭਾਵੁਕ ਹੋ ਰਹੀ ਹਾਂ ਵੀ ਮੈਨੂੰ ਬਸ ਮੈਂ ਕੁਛ ਬੋਲ ਨਹੀਂ ਸਕਦੀ ਗੀ ਵੀ ਤੁਸੀਂ ਮੈਨੂੰ ਵੀ ਐਡੀਆਂ ਵੱਡੀਆਂ ਰੂਹਾਂ ਸਾਡੇ ਘਰੇ ਚੱਲ ਕੇ ਆਈਆਂ ਹੈ ਨਾ, ਅਤੇ ਵੀ ਮੈਂ ਇਹ ਕੁਦਰਤ ਦਾ ਹੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੰਨਾ ਵਧੀਆ ਗਿਫਟ ਦਿੱਤਾ ਵੀ ਮੈਨੂੰ ਇਹ ਮੇਰੇ ਯਾਦਗਾਰੀ ਦਿਨ ਬਣਾ ਤਾ। ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੈਂ ਇੱਥੋਂ ਤੱਕ ਪਹੁੰਚੂਗੀ। ਅਤੇ ਮੈਂ ਤਾਂ ਵੀ ਇੰਨੀਆਂ ਵੱਡੀਆਂ ਰੂਹਾਂ ਦੇ ਸਾਹਮਣੇ ਕੁਛ ਵੀ ਨਹੀਂ ਗੀ ਬਾਈ, ਅਤੇ ਮਤਲਬ ਆਪਾਂ ਕੋਈ ਐਡੇ ਹੈ ਨਹੀਂ ਗੇ ਹੈ ਨਾ। ਅਤੇ ਮੈਨੂੰ ਵੀ ਬੜਾ ਇੱਦਾਂ ਹੋ ਰਿਹਾ ਵੀ ਤੁਹਾਡਾ ਬਹੁਤ ਮੈਂ ਸ਼ੁਕਰਾਨਾ ਮੈਂ ਕਿਵੇਂ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਕਿ ਇੱਧਰ ਬਾਈ ਜੀ ਦਾ, ਇੱਧਰ ਸਰ ਵੀ ਆਏ ਆ, ਤੁਸੀਂ ਆਏ ਆ, ਇੱਧਰ ਆਪਣੇ ਬਾਈ ਵਾਤਾਵਰਨ ਪ੍ਰੇਮੀ ਜੀ ਆਏ ਹੋਏ ਆ, ਹਰਜੀਵਨ ਬਾਈ ਹੁਣੀ ਆਏ ਹੋਏ ਆ।
ਹਾਂ। ਹਾਂਜੀ ਹਾਂਜੀ।
ਅਤੇ ਵੀ ਮੇਰੀ ਨਿਮਾਣੀ ਜਿਹੀ ਦੇ ਘਰੇ ਮੈਨੂੰ ਸੱਚ ਹੀ ਨਹੀਂ ਆਉਂਦਾ ਗਾ, ਮੈਨੂੰ ਇੱਦਾਂ ਹੀ ਆ ਵੀ ਜਿਵੇਂ ਇਹ ਕੋਈ ਸੁਪਨਾ ਹੀ ਹੋ ਰਿਹਾ ਏ ਅਤੇ ਇਹ ਸਾਰਾ ਕੁਛ ਮੈਨੂੰ ਕੁਦਰਤ ਨੇ ਹੀ ਦਿੱਤਾ। ਜੇ ਮੈਂ ਚਿੜੀਆਂ ਨਾ ਲੈ ਕੇ ਆਉਂਦੀ ਤਾਂ ਹੈ ਨਾ ਐਡੀਆਂ ਵੱਡੀਆਂ ਰੂਹਾਂ ਨੇ ਕਿੱਥੇ ਪਹੁੰਚਣਾ ਸੀਗਾ ਹੈ ਨਾ।
ਹੂੰ, ਚਲੋ।
ਅਤੇ ਬਹੁਤ ਬਹੁਤ ਧੰਨਵਾਦ, ਬਸ ਦਿਲੋਂ ਸਤਿਕਾਰ ਬਾਈ ਜੀ ਤੁਹਾਡਾ, ਦਿਲੋਂ ਸਤਿਕਾਰ।
ਇਹ ਤੁਹਾਡਾ ਵਡੱਪਣ ਹੈਗਾ ਜੀ। ਐਕਚੁਅਲੀ ਰਿਐਲਿਟੀ ਇਹ ਹੈਗੀ ਹੈ ਵੀ ਸਾਰੇ ਮਨੁੱਖ ਇੱਕ ਦੂਜੇ ਦੇ ਲਈ ਸ਼ੀਸ਼ੇ ਦਾ ਕੰਮ, ਮਿਰਰ ਦਾ ਕੰਮ ਕਰਦੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਦੇ ਅਸੀਂ ਹੁੰਨੇ ਆ, ਸਾਨੂੰ ਦੂਜਿਆਂ ਦੇ ਵਿੱਚ ਆਪਣੀ ਹੀ ਛਵੀ ਆ ਜਿਹੜੀ ਉਹ ਦਿਖਾਈ ਦਿੰਦੀ ਪਈ ਆ।
ਹਾਂਜੀ।
ਸੋ ਤੁਸੀਂ ਆਪ ਬਹੁਤ ਸੇਵਾ ਦੇ ਪ੍ਰੋਜੈਕਟ ਦੇ ਵਿੱਚ ਜਿਹੜੀ ਆ ਮੁਹਿੰਮ ਵਿੱਢੀ ਹੋਈ ਆ, ਅਸੀਂ ਬੜੇ ਪ੍ਰੇਰਨਾ ਲੈਂਦੇ ਆ ਤੁਹਾਡੇ ਪ੍ਰੋਜੈਕਟ ਤੋਂ।
ਹਾਂਜੀ ਬਾਈ ਜੀ, ਮੈਂ ਤਾਂ ਵੀ ਮਤਲਬ ਇੰਨੀ ਕੁ ਬਿਮਾਰ ਰਹਿੰਦੀ ਸੀਗੀ, ਮੈਨੂੰ ਤਾਂ ਕੁਛ ਅੱਗੇ ਦਾ ਰਾਹ ਹੀ ਨਹੀਂ ਪਤਾ ਸੀਗਾ।
ਤੇ ਹਾਂ।
ਅਤੇ ਕਿੱਦਾਂ ਬਸ ਦੋ ਚਿੜੀਆਂ ਸੰਭਾਲੀਆਂ, ਉਹਦੇ ਤੋਂ ਐਡਾ ਵੱਡਾ ਪਰਿਵਾਰ ਬਣਿਆ ਹੈ ਨਾ, ਵੀ ਮੇਰਾ ਪਰਿਵਾਰ ਹੀ ਹੈ ਇਹ ਸਾਰਾ।
ਹਾਂ।
ਅਤੇ ਇਹ ਬਾਕੀ ਮੈਨੂੰ ਵੀ ਪੰਛੀਆਂ ਦਾ ਇੰਨਾ ਧੰਨਵਾਦ, ਕੁਦਰਤ ਨੇ ਮੈਨੂੰ ਇੰਨਾ ਕੁਛ ਦੇ ਤਾ ਵੀ ਐਡੀਆਂ ਰੂਹਾਂ ਮੇਰੇ ਘਰੇ ਚੱਲ ਕੇ ਆਈਆਂ।
ਹਾਂ।
ਤਾਂ ਬਸ ਦਿਲੋਂ ਸਤਿਕਾਰ ਅਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਬਹੁਤ ਬਹੁਤ।
ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ।